ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲੱਗੀਆਂ ਨੇ, ਵੱਡਿਆਂ ਭਾਗਾਂ ਦੇ ਨਾਲ ਸਤਸੰਗ ਨਸੀਬ ਹੋਇਆ ਹੈ। ਸਮਾਂ ਬਣਿਆ ਹੈ ਕਥਾ ਵਿਚਾਰਾਂ ਦਾ। ਆਪ ਸੰਗਤਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੀ ਕਥਾ ਲੜੀਵਾਰ ਦੀਵਾਨਾਂ ਦੇ ਵਿੱਚ ਸਰਵਣ ਕਰਦੇ ਹੋ। ਪਿਛਲੇ ਦੀਵਾਨ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ ਮਾਤਾ ਗੁਜਰੀ ਜੀ ਦੀ ਕੁੱਖੋਂ, ਅਤੇ ਜੋ ਉਹਨਾਂ ਦੇ ਦਾਦੀ ਜੀ ਨੇ ਮਾਤਾ ਨਾਨਕੀ ਜੀ, ਉਹ ਇੱਕ ਦਿਨ ਇਸ ਤਰ੍ਹਾਂ ਬੈਠੇ ਉਹਨਾਂ ਦੇ Guru Gobind Singh Ji ਮਹਾਰਾਜ ਜੀ ਦੇ ਮਾਮਾ ਜੀ ਕਿਰਪਾਲ ਚੰਦ ਜੀ ਦੇ ਨਾਲ ਬੈਠੇ ਗੱਲਾਂ ਬਾਤਾਂ ਕਰ ਰਹੇ ਨੇ ਤੇ ਆਖਦੇ ਨੇ ਕਿ ਸੰਮਤ 1678 ਦੇ ਵਿੱਚ ਮੇਰੇ ਸੁਪੁੱਤਰ ਤੇਗ ਬਹਾਦਰ ਦਾ ਜਨਮ ਹੋਇਆ ਸੀ ਤੇ ਹੁਣ ਸੰਮਤ 1723 ਹੋ ਗਈ ਹੈ, ਭਾਵ ਕਿ ਈਸਵੀ ਦੇ ਹਿਸਾਬ ਨਾਲ 1666। ਤੇ ਆਖਣ ਲੱਗੇ ਕਿ ਇਸ ਤਰ੍ਹਾਂ 45 ਸਾਲ ਦੀ ਮੇਰੇ ਪੁੱਤਰ ਦੀ ਉਮਰ ਹੋਈ ਹੈ ਤੇ ਹੁਣ ਜਾ ਕਰਕੇ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਮੇਰੇ ਘਰ ਪੋਤਰਾ ਹੋਇਆ ਹੈ। ਤੇ ਐਵੇਂ ਮਾਤਾ ਜੀ ਜੋ ਗੱਲਾਂ ਕਰਦੇ ਨੇ ਬਾਬਾ ਕਿਰਪਾਲ ਚੰਦ ਜੀ ਦੇ ਨਾਲ, ਜੋ ਉਹ ਗੱਲਾਂ ਕਰਦੇ ਨੇ, ਆਓ ਮਨ ਬਿਰਤੀਆਂ ਇਕਾਗਰ ਕਰਕੇ ਅਗਲੇਰਾ ਇਤਿਹਾਸ ਸਮਝਣ ਦਾ ਯਤਨ ਕਰੀਏ। ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ ਜੀ, ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ।
ਸ਼੍ਰੀ ਗੁਜਰੀ ਸ਼ੁਭ ਮਤ ਗੁਰ ਕਰਨੀ, ਚਿਰੰਕਾਲ ਸੁਤ ਬਾਂਛਾ ਧਰਨੀ।
ਸ਼੍ਰੀ ਗੁਜਰੀ ਜੀ, ਮਾਤਾ ਗੁਜਰੀ ਜੀ ਜਿਹੜੇ ਸ਼ੁਭ ਮਤ ਵਾਲੇ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਘਰ ਵਾਲੀ, ਉਹਨਾਂ ਨੇ ਚਿਰੰਕਾਲ ਤੋਂ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਪੁੱਤਰ ਦੀ ਆਸ਼ਾ ਅਭਿਲਾਸ਼ਾ ਮਨ ਵਿੱਚ ਰੱਖੀ ਸੀ।
ਸ਼੍ਰੀ ਪਰਮੇਸ਼ਰ ਪੂਰਨ ਕਰੀ, ਵਿੱਚ ਪਰਦੇਸ਼ ਆਏ ਪੁਰਥਰੀ।
ਇਸ ਤਰ੍ਹਾਂ ਉਹ ਆਸ਼ਾ ਜਿਹੜੀ ਹੈ ਸ਼੍ਰੀ ਪਰਮੇਸ਼ਰ ਨੇ ਪੂਰੀ ਕੀਤੀ ਹੈ ਤੇ ਇੱਥੇ ਆ ਕਰਕੇ ਜਦੋਂ ਪਰਦੇਸ ਦੇ ਵਿੱਚ ਆ ਕਰਕੇ ਡੇਰਾ ਕੀਤਾ ਹੈ,
ਭਈ ਪ੍ਰਸੂਤ ਸਪੂਤ ਨਿਹਾਰਾ, ਚਿਰ ਜੀਵੋ ਸਤਿਗੁਰੂ ਕੁਮਾਰਾ।
ਇਸ ਤਰ੍ਹਾਂ ਗੁਰੂ ਨੇ ਕਿਰਪਾ ਕੀਤੀ ਹੈ ਤੇ ਮਾਤਾ ਗੁਜਰੀ ਨੇ ਆਪਣੇ ਸੁਪੁੱਤਰ ਦਾ ਮੁਖੜਾ ਵੇਖਿਆ ਹੈ।
ਹੁਣ ਸਤਿਗੁਰੂ ਬਖਸ਼ਿਸ਼ ਕਰੇ, ਜੋ ਸਾਹਿਬਜ਼ਾਦਾ ਹੈ ਇਸ ਦੀ ਵੱਡੀ ਉਮਰ ਹੋਵੇ।
ਦੇਖ ਬਿਲੋਚਨ ਕੋ ਸਿਅਰਾਤੀ, ਹੋਏ ਆਨੰਦ ਤੇ ਸੀਤਲ ਛਾਤੀ।
ਇਸ ਤਰ੍ਹਾਂ ਮਾਤਾ ਗੁਜਰੀ ਜੀ ਆਪਣੇ ਸੁਪੁੱਤਰ ਨੂੰ ਦੇਖ ਦੇਖ ਕੇ ਖਿੜਦੇ ਨੇ, ਉਹਨਾਂ ਦੇ ਕਲੇਜੇ ਨੂੰ ਠੰਡਕ ਪਹੁੰਚਦੀ ਹੈ।
ਇਤਿਆਦਿਕ ਬੋਲਤ ਨਰ ਨਾਰੀ, ਉਤਸਵ ਤੇ ਪ੍ਰਮੋਦ ਰਿਦ ਭਾਰੀ।
ਇਤ ਆਦਿਕ ਜੋ ਪਟਨੇਪੁਰ ਦੇ ਵਾਸੀ ਵੀ ਗੱਲਾਂ ਕਰਦੇ ਨੇ ਤੇ ਐਵੇਂ ਬਹੁਤ ਜ਼ਿਆਦਾ ਖੁਸ਼ੀ ਦਾ ਉਤਸਵ ਦਾ ਮਾਹੌਲ ਪਟਨੇ ਵਿੱਚ ਬਣਿਆ ਹੈ।
ਮਾਤਾ ਬੜੀ ਨਾਨਕੀ ਤਬੈ ਰੱਛਾ ਕੇ ਉਪਾਵ ਕਰ ਸਭੈ।
ਤੇ ਵੱਡੇ ਮਾਤਾ ਜੀ ਮਾਤਾ ਨਾਨਕੀ ਜੀ, Guru Gobind Singh Ji ਮਹਾਰਾਜ ਜੀ ਦੇ ਦਾਦੀ ਜੀ, ਉਹ Guru Gobind Singh Ji ਨੂੰ ਸ਼ਿਸ਼ੂ ਬਾਲਕ ਸਮਝਦਿਆਂ ਹੋਇਆਂ ਜਿਸ ਤਰ੍ਹਾਂ ਬੱਚੇ ਦੀ ਰੱਖਿਆ ਕਰਦੇ ਨੇ ਮਾਂ-ਬਾਪ, ਇਸ ਤਰ੍ਹਾਂ ਬਹੁਤ ਉਪਾਅ ਕਰਦੇ ਹਨ।
ਦਿਨ ਪ੍ਰਤ ਮੰਗਲ ਰਚਤ ਬਿਸਾਲਾ, ਆਏ ਹਜ਼ਾਰੋਂ ਪੁਰ ਕੀ ਬਾਲਾ।
ਇਸ ਤਰ੍ਹਾਂ ਦਿਨ ਪ੍ਰਤੀ ਦਿਨ ਮੰਗਲ ਦਾ ਮਾਹੌਲ ਰਹਿੰਦਾ ਹੈ ਤੇ ਪਟਨੇ ਨਗਰ ਦੇ ਬਹੁਤ ਸਾਰੇ ਲੋਕ ਚੱਲ ਕਰਕੇ ਆਉਂਦੇ ਨੇ, ਇਸਤਰੀਆਂ ਵੀ ਚੱਲ ਕਰਕੇ ਸਾਹਿਬਜ਼ਾਦੇ ਦੇ ਦਰਸ਼ਨਾਂ ਨੂੰ ਆਉਂਦੀਆਂ ਹਨ।
ਮਨ ਭਾਵਤ ਗਾਵਤ ਸ਼ੁਭ ਗੀਤ, ਦਰਸੈ ਬਾਲਕ ਪਰਮ ਪੁਨੀਤ।
ਇਸ ਤਰ੍ਹਾਂ ਮਨ ਭਾਉਂਦੇ ਖੁਸ਼ੀ ਦੇ ਗੀਤ ਗਾਉਂਦੇ ਨੇ ਤੇ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਬੇਨਤੀਆਂ ਕਰਦੇ ਨੇ ਤੇ ਸਾਹਿਬਜ਼ਾਦੇ ਦੇ ਦਰਸ਼ਨ ਨੂੰ ਪਰਮ ਪੁਨੀਤ ਮੰਨਦੇ ਨੇ, ਜਿਹੜੇ ਦਰਸ਼ਨ ਕਰਨ ਦੇ ਨਾਲ ਪਾਪ ਧੋਤੇ ਜਾਂਦੇ ਨੇ ਤੇ ਹਿਰਦਾ ਪਵਿੱਤਰ ਹੋ ਜਾਂਦਾ ਹੈ।
ਬੰਦਨ ਕਰਹਿ ਦੂਰ ਤੇ ਖਰੀ, ਕਰਹਿ ਸਰਾਹਨ ਸੂਰਤ ਖਰੀ।
ਇਸ ਤਰ੍ਹਾਂ ਦੂਰੋਂ ਹੀ ਖਲੋ ਕਰਕੇ ਸਾਹਿਬਜ਼ਾਦੇ ਦੇ ਪਾਸ ਘੱਟ ਜਾਂਦੇ ਨੇ, ਕਿਉਂਕਿ ਆਪ ਜੀ ਜਾਣਦੇ ਹੋ ਸੰਗਤਾਂ ਬਹੁਤ ਗਿਣਤੀ ਵਿੱਚ ਆਉਂਦੀਆਂ ਨੇ ਤੇ ਜੋ ਸਮਝਿਆ ਜਾਂਦਾ ਹੈ ਸਿਹਤ ਦੇ ਪੱਖ ਤੋਂ ਵੀ ਕਿ ਨਵ ਜਨਮੇ ਬਾਲਕ ਦੇ ਪਾਸ ਬਹੁਤ ਜ਼ਿਆਦਾ ਭੀੜ ਨਹੀਂ ਹੋਣੀ ਚਾਹੀਦੀ, ਇਵੇਂ ਦਰਸ਼ਨ ਦੂਰ ਤੋਂ ਕਰਵਾਏ ਜਾਂਦੇ ਨੇ ਤੇ ਦੂਰੋਂ ਖੜ ਕੇ ਬੰਦਨ ਕਰੇ ਦੂਰ ਤੇ ਖਰੀ, ਦੂਰੋਂ ਖਲੋ ਕਰਕੇ ਉਹ ਜਿਹੜੀਆਂ ਇਸਤਰੀਆਂ ਆਉਂਦੀਆਂ ਨੇ ਦਰਸ਼ਨ ਕਰਦੀਆਂ ਨੇ, ਨਮਸਕਾਰ ਕਰਦੀਆਂ ਨੇ, ਕਰੇ ਸਰਾਹਨ ਸੂਰਤ ਖਰੀ ਤੇ ਸਰੌਤਾ ਕਰਦੀਆਂ ਨੇ ਕਿ ਬੱਚਾ ਸਾਹਿਬਜ਼ਾਦਾ ਬਹੁਤ ਸੋਹਣਾ ਹੈ।
ਦਿਨ ਪ੍ਰਤ ਮਾਤ ਕਰਾਏ ਇਸ਼ਨਾਨਾ, ਪਟ ਸੋ ਪਹੁੰਚਤ ਪ੍ਰੇਮ ਮਹਾਨਾ।
ਤੇ ਮਾਤਾ ਜੀ ਰੋਜ਼ਾਨਾ ਇਸ਼ਨਾਨ ਕਰਵਾਉਂਦੇ ਨੇ, ਰੇਸ਼ਮੀ ਕੱਪੜੇ ਦੇ ਨਾਲ ਉਹਨਾਂ ਦਾ ਨੰਨਾ ਬਦਨ ਉਸ ਨੂੰ ਪੂੰਝਦੇ ਹਨ।
ਸੂਧੀ ਕਰ ਪਗ ਕੀ ਅੰਗੂਰਿਨ, ਮ੍ਰਿਦੁਲ ਕੋਕਨਦ ਪੰਖਰੀ ਚੀਨ।
ਮਾਤਾ ਨਾਨਕੀ ਜੀ ਸਾਹਿਬਜ਼ਾਦੇ ਗੋਬਿੰਦ ਰਾਏ ਦੇ ਪੈਰਾਂ ਤੇ ਹੱਥਾਂ ਦੀਆਂ ਉਂਗਲੀਆਂ ਨੂੰ ਸਿੱਧੇ ਕਰਦੇ ਨੇ। ਕਵੀ ਜੀ ਅਲੰਕਾਰ ਵਰਤਦੇ ਨੇ, ਕਹਿੰਦੇ ਮਾਨੋ ਕਮਲ ਦੇ ਫੁੱਲ ਦੀਆਂ ਪੰਖੜੀਆਂ ਜਿਹੜੀਆਂ ਨੇ ਉਸ ਨੂੰ ਸਿੱਧਾ ਕਰਦੇ ਹੋਵਣ।
ਦਿਪਹਿ ਪੁਨਰਬੂ ਮਾਣਕ ਜੈਸੇ, ਪਦਮਾਲੇ ਜਟਤੀ ਹੋਏ ਵੈਸੇ।
ਇਸ ਤਰ੍ਹਾਂ ਕੀਮਤੀ ਮਾਣਕ ਵਾਂਗ ਲੱਗਦੇ ਨੇ, ਜਿਸ ਤਰ੍ਹਾਂ ਜੋ ਸੋਹਣੀ ਇੱਕ ਮਾਲਾ ਜਿਹੜੀ ਹੈ ਉਸ ਦਾ ਫੁੱਲ ਹੋਵੇ, ਐਵੇਂ ਫੁੱਲ ਵਰਗੀ ਖੂਬਸੂਰਤੀ ਹੈ।
ਜਿਨ ਕੇ ਧਿਆਨ ਕਰੇ ਅਘ ਜਾਏ, ਪਰੇ ਕਰਤ ਚੰਚਲ ਕਰ ਪਾਏ।
ਉਹ ਸਾਹਿਬਜ਼ਾਦੇ ਜਿਨ੍ਹਾਂ ਦੇ ਧਿਆਨ ਕਰਨ ਦੇ ਨਾਲ ਸਾਰੇ ਪਾਪ ਦੂਰ ਹੁੰਦੇ ਨੇ, ਉਹ ਆਪਣੇ ਸ਼ਿਸ਼ੂ ਰੂਪ ਦੇ ਵਿੱਚ, ਕਵੀ ਜੀ ਆਖਦੇ ਕਿ ਬੜੀ ਚੰਚਲਤਾ ਨਾਲ ਬੜੀ ਜਲਦੀ ਜਲਦੀ ਆਪਣੇ ਪੈਰ ਇੱਧਰ ਉੱਧਰ ਮਾਰਦੇ ਹਨ।
ਸ੍ਰੀ ਗੁਰੂ ਤੇਗ ਬਹਾਦਰ ਜਾਤੇ, ਨਾਮ ਗਏ ਧਰ ਪ੍ਰਥਮ ਬਖਿਆਤੇ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਅਸਾਮ ਵੱਲ ਨੂੰ ਗਏ ਸੀ, ਕਵੀ ਜੀ ਆਖਦੇ ਕਿ ਜਾਣ ਤੋਂ ਪਹਿਲਾਂ ਹੀ, ਸਾਹਿਬਜ਼ਾਦੇ ਦੇ ਜਨਮ ਤੋਂ ਪਹਿਲਾਂ ਹੀ ਉਹ ਨਾਮਕਰਨ ਕਰਕੇ ਗਏ ਸਨ।
ਪੂਰਬ ਜਨਮ ਬ੍ਰਿਤੰਤ ਵਿਚਾਰ, ਸ੍ਰੀ ਗੁਜਰੀ ਪ੍ਰਤ ਕੀਨ ਉਚਾਰ।
ਤੇ ਕਵੀ ਜੀ ਆਖਦੇ ਕਿ ਪਹਿਲਾਂ ਹੀ, ਜਨਮ ਤੋਂ ਪਹਿਲਾਂ ਦਾ ਹੀ ਵਰਤਾਂਤ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਾਣਦੇ ਨੇ, ਇਸ ਕਰਕੇ ਉਹਨਾਂ ਨੇ ਸ੍ਰੀ ਗੂਜਰੀ ਜੀ ਨੂੰ, ਮਾਤਾ ਗੂਜਰੀ ਜੀ ਨੂੰ ਪਹਿਲਾਂ ਹੀ ਜੋ ਸਾਹਿਬਜ਼ਾਦੇ ਦਾ ਕੀ ਨਾਮ ਰੱਖਣਾ ਹੈ ਇਹ ਉਚਾਰਨ ਕਰ ਦਿੱਤਾ ਸੀ।
ਸੋ ਧਰ ਨਾਮ ਹਕਾਰਨ ਕਰਤ, ਬਾਰ ਬਾਰ ਬੋਲੇ ਹਸ ਪਰਤ।
ਇਸ ਤਰ੍ਹਾਂ ਜੋ ਨਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਰੱਖ ਕੇ ਗਏ ਸੀ, ਉਸ ਨਾਮ ਦੇ ਨਾਲ ਸਾਹਿਬਜ਼ਾਦੇ ਨੂੰ ਬੁਲਾਇਆ ਜਾਂਦਾ ਹੈ। ਤੇ ਕਵੀ ਜੀ ਆਖਦੇ ਜਦੋਂ ਨਾਮ ਬੁਲਾਉਂਦੇ ਨੇ ਅੱਗੋਂ ਹੱਸਦੇ ਹਨ।
ਬਾਚ ਅਕਾਲ ਪੁਰਖ ਤੇ ਆਏ, ਗੋ ਧਰ ਮਹਿ ਬ੍ਰਿੰਦ ਪ੍ਰਾਪਤ ਭਏ।
ਤੇ ਇਸ ਤਰ੍ਹਾਂ ਇਹ ਜੋ ਨਾਮਕਰਨ ਕੀਤਾ, ਇਹ ਬਚਨ ਅਕਾਲ ਪੁਰਖ ਤੋਂ ਆਏ ਸਨ। ਗੋ ਦਾ ਅਰਥ ਹੈ ਧਰਤੀ ਤੇ ਬਿੰਦ ਦਾ ਅਰਥ ਹੈ ਜਿਹੜੇ ਧਰਤੀ ਨੂੰ ਧਾਰਨ ਕੀਤਾ ਹੈ। ਤੇ ਇਸ ਤਰ੍ਹਾਂ ਨਾਮ ਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ ਹੈ।
ਜਾਂ ਤੇ ਗੋਬਿੰਦ ਨਾਮ ਉਚਾਰਾ, ਜੋ ਹੋਏ ਚਹੁ ਕੁੰਟਨ ਵਿਸਤਾਰਾ।
ਇਸ ਕਰਕੇ ਨਾਮ ਗੋਬਿੰਦ ਉਚਾਰਿਆ ਜਿਸ ਦਾ ਚਾਰਾਂ ਕੁੰਡਾਂ ਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਵਿਸਥਾਰ ਹੋਵੇਗਾ।
ਸਿੰਘ ਜੋ ਪਦ ਦੇਵੀ ਨੇ ਦੀਨ, ਰਾਖਸ਼ ਹਤੇ ਕਰੋਰੋਂ ਚੀਨ।
ਇਸ ਤਰ੍ਹਾਂ ਨਾਲ ਸਿੰਘ ਜਿਹੜੀ ਪਦਵੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਖਾਲਸਾ ਸਾਜਿਆ ਸੀ, ਉਦੋਂ ਸਤਿਗੁਰਾਂ ਨੇ ਪਹਿਲਾਂ ਪੰਜ ਪਿਆਰਿਆਂ ਨੂੰ ਸਿੰਘ ਦੀ ਪਦਵੀ ਦਿੱਤੀ, ਫਿਰ ਪੰਜਾਂ ਪਿਆਰਿਆਂ ਤੋਂ ਖੰਡੇ ਦੀ ਪਹੁਲ ਆਪ ਲਈ ਤੇ ਫਿਰ ਆਪਣੇ ਨਾਮ ਦੇ ਨਾਲ ਸਿੰਘ ਲਗਾਇਆ ਸੀ। ਇੱਥੇ ਕਵੀ ਜੀ ਨੇ ਮਨਮਤ ਦੇ ਅਨੁਸਾਰ ਆਪਣੀਆਂ ਜੋ ਮਨੌਤਾਂ ਹੋਰ ਕਈ ਪ੍ਰਕਾਰ ਦੀਆਂ ਸਾਖੀਆਂ ਨੇ, ਉਹਨਾਂ ਦੇ ਅਨੁਸਾਰ ਲਿਖ ਦਿੱਤਾ ਕਿ ਦੇਵੀ ਨੇ ਸਿੰਘ ਪਦਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ। ਇਹ ਉਚਿਤ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾਮ ਪਹਿਲਾ ਗੋਬਿੰਦ ਰਾਏ, ਤੇ ਜਦੋਂ ਉਹਨਾਂ ਨੇ ਅੰਮ੍ਰਿਤ ਪਹਿਲਾਂ ਖਾਲਸੇ ਨੂੰ ਛਕਾਇਆ, ਪੰਜ ਪਿਆਰਿਆਂ ਨੂੰ ਛਕਾਇਆ, ਉਸ ਤੋਂ ਬਾਅਦ ਵਿੱਚ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਜਦੋਂ ਛਕਿਆ, ਫਿਰ ਆਪਣੇ ਨਾਮ ਨਾਲ ਵੀ ਉਹਨਾਂ ਸਿੰਘ ਲਗਾਇਆ ਸੀ।
ਗੁਰ ਸ਼੍ਰੀ ਨਾਨਕ ਜੋਤ ਮਿਲਏ, ਯਾ ਤੇ ਗੁਰੂ ਗੋਬਿੰਦ ਸਿੰਘ ਭਏ।
ਇਸ ਤਰ੍ਹਾਂ ਜਦੋਂ ਗੁਰੂ ਨਾਨਕ ਦੀ ਜੋਤ ਦੇ ਵਿੱਚ ਮਿਲੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦਾ ਨਾਮ ਪ੍ਰਸਿੱਧ ਹੋਇਆ ਹੈ।
ਧਰ ਹਾਥਨ ਪਰ ਕੈ ਵਿੱਚ ਗੋਦ, ਬਾਰਹਿ ਬਾਰ ਕਰਹਿ ਪਰਮੋਦ।
ਤੇ ਮਾਤਾ ਜੀ ਹੱਥਾਂ ਵਿੱਚ ਚੁੱਕਦੇ ਨੇ, ਗੋਦੀ ਵਿੱਚ ਖਿਡਾਉਂਦੇ ਨੇ, ਬਾਰ-ਬਾਰ ਬਹੁਤ ਲਾਡ ਲਡਾਉਂਦੇ ਹਨ।
ਮੁਖ ਅਰਬਿੰਦ ਹਸਾਵਨ ਕਰੈ, ਲਾਲਤ ਬਹੁ ਬਿਧ ਤੇ ਮੁਦ ਧਰੈ।
ਇਸ ਤਰ੍ਹਾਂ ਬਾਰ-ਬਾਰ ਸਾਹਿਬਜ਼ਾਦੇ ਨੂੰ ਹਸਾਉਂਦੇ ਨੇ ਤੇ ਜਦੋਂ ਹੱਸਦੇ ਨੇ ਤੇ ਕਵੀ ਜੀ ਕਹਿੰਦੇ ਅਣਮੁੱਲੇ ਲਾਲ ਦੀ ਤਰ੍ਹਾਂ ਲੱਗਦੇ ਹਨ।
ਸਾਸ ਨੁਖਾ ਜਿਉ ਜੀਵਨ ਮਨ ਹੋਇ, ਦੇਖਤ ਪਾਲਤ ਆਨੰਦ ਮਨ ਹੋਇ।
ਇਸ ਤਰ੍ਹਾਂ ਦੋਨੋਂ ਹੀ ਮਾਤਾਵਾਂ ਸੱਸ ਨੂੰਹ ਦੱਸਿਆ ਕਿ ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਦੋਨੋਂ ਹੀ ਸਾਹਿਬਜ਼ਾਦੇ ਦੀ ਪ੍ਰਤਿਪਾਲਣਾ ਕਰਦੀਆਂ ਹਨ।
ਦੋਨੋਂ ਰੱਛਿਆ ਕਰਤ ਬਡੇਰੇ, ਨੈਣ ਪਲਕ ਨਿਆਈ ਬਹੁ ਬੇਰੇ।
ਇਸ ਤਰ੍ਹਾਂ ਦੋਵੇਂ ਰੱਖਿਆ ਕਰਦੀਆਂ ਨੇ ਤੇ ਅੱਖ ਝਮਕਣ ਜਿੰਨਾ ਸਮਾਂ ਵੀ ਅੱਖੋਂ ਪਰੋਖੇ ਨਹੀਂ ਕਰਦੀਆਂ, ਭਾਵ ਕਿ ਹਮੇਸ਼ਾ ਹੀ ਮਾਤਾ ਨਾਨਕੀ ਜੀ ਜਾਂ ਮਾਤਾ ਗੁਜਰੀ ਜੀ ਪਾਸ ਹੀ ਰਹਿੰਦੇ ਹਨ।
ਦਿਨ ਪ੍ਰਤ ਸੁੰਦਰ ਵਧਹਿ ਸਰੀਰ, ਦਾਦੀ ਬ੍ਰਿਧਾ ਰਹਿ ਨਿਤ ਤੀਰ।
ਤੇ ਕਵੀ ਜੀ ਆਖਦੇ ਦਿਨ ਪ੍ਰਤੀ ਦਿਨ Guru Gobind Singh Ji ਦਾ ਸੋਹਣਾ ਸਰੀਰ ਵੱਡਾ ਹੋ ਰਿਹਾ ਹੈ, ਬਚਪਨ ਤੋਂ ਉਹ ਵੱਡੇ ਹੌਲੀ ਹੌਲੀ ਹੋ ਰਹੇ ਨੇ। ਤੇ ਕਵੀ ਸੰਤੋਖ ਸਿੰਘ ਆਖਦੇ ਕਿ ਕਵ ਸੰਤੋਖ ਸਿੰਘ ਬਲਿਹਾਰੀ, ਉਹ ਬਲਿਹਾਰ ਜਾਂਦੇ ਨੇ, ਕਵੀ ਜੀ ਬਲਿਹਾਰ ਜਾਂਦੇ ਨੇ, ਜਿਸ ਗੁਰ ਅਪਦਾ ਹਰੀ ਹਮਾਰੀ, ਜਿਸ ਗੁਰੂ ਨੇ ਸਾਡੀਆਂ ਸਾਰੀਆਂ ਬਿਪਤਾਵਾਂ ਦੂਰ ਕੀਤੀਆਂ ਨੇ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ ਤੇ ਅੱਜ ਅਸੀਂ ਸਿੱਖ ਅਖਵਾਉਣ ਵਾਲੇ ਵੀ ਨਾ ਹੁੰਦੇ। ਕਦ ਦਾ ਸਿੱਖਾਂ ਤੇ ਹਿੰਦੂਆਂ ਦਾ ਇਸ ਦੇਸ਼ ਦੇ ਵਿੱਚੋਂ ਖਾਤਮਾ ਹੋ ਚੁੱਕਾ ਹੋਣਾ ਸੀ। ਸੋ ਇਸ ਤਰ੍ਹਾਂ ਉਸ ਗੁਰੂ ਗੋਬਿੰਦ ਸਿੰਘ ਜੀ ਤੋਂ ਬਲਿਹਾਰੇ ਜਾਈਏ।
ਪੁਰ ਕੋਹੜਾਮ ਵਿਖੇ ਹੁਤੋ ਸ਼ਾਹ ਭੀਖ ਜਿਸ ਨਾਮ, ਨਿਜ ਮੁਰਸ਼ਿਦ ਕੇ ਢਿਗ ਰਹਿਤ ਠਸਕੇ ਗ੍ਰਾਮ ਸੋ ਧਾਮ।
ਇਸ ਤਰ੍ਹਾਂ ਹੁਣ ਕਵੀ ਜੀ ਭੀਖਨ ਸ਼ਾਹ ਫਕੀਰ ਦੀ ਕਥਾ ਨੂੰ ਸ਼ੁਰੂ ਕਰਦੇ ਨੇ। ਆਖਦੇ ਕਿ ਕੋੜਾਮ ਪਿੰਡ ਵਿਖੇ ਪੀਰ ਰਹਿੰਦਾ ਹੈ ਜਿਸ ਦਾ ਨਾਮ ਭੀਖਨ ਸ਼ਾਹ ਹੈ ਤੇ ਆਪਣੇ ਚੇਲਿਆਂ ਮੁਰੀਦਾਂ ਦੇ ਨਾਲ ਇੱਥੇ ਵਾਸ ਕਰਦਾ ਹੈ।
ਜਿਸ ਦਿਨ ਸ੍ਰੀ ਗੁਰ ਜਗ ਬਿਦਤਾਬੇ, ਲੋਕ ਮਰਿਆਦ ਹੇਤ ਪ੍ਰਭ ਆਪੇ।
ਜਿਸ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਗਮਨ ਹੋਇਆ ਇਸ ਸੰਸਾਰ ਦੇ ਅੰਦਰ ਮਰਿਆਦਾ ਨੂੰ ਕਾਇਮ ਕਰਨ ਵਾਸਤੇ।
ਭਈ ਪ੍ਰਾਤ ਉਰ ਮਹਿ ਲਖ ਭੀਖ, ਅਵਤਰਿਓ ਨਰ ਬਰਤੇ ਸੀਖ।
ਤੇ ਜਦੋਂ ਪ੍ਰਾਤ ਹੋਈ, ਜਦੋਂ ਅੰਮ੍ਰਿਤ ਵੇਲਾ ਹੋਇਆ, ਕਵੀ ਜੀ ਆਖਦੇ ਕਿ ਹਿਰਦੇ ਦੇ ਵਿੱਚ ਭੀਖਨ ਸ਼ਾਹ ਦੇ ਇਸ ਤਰ੍ਹਾਂ ਉਸ ਨੂੰ ਹਿਰਦੇ ਦੇ ਵਿੱਚ ਆਭਾਸ ਹੋਇਆ ਹੈ ਕਿ ਇਸ ਸੰਸਾਰ ਦੇ ਉੱਤੇ ਕੋਈ ਮਹਾਪ੍ਰਤਾਪੀ ਅਵਤਾਰ ਆਇਆ ਹੈ।
ਤੁਰਕਨ ਕੁਮਤ ਕਰੀ ਹੁਐ ਕਰੂਰੇ, ਕ੍ਰੋਧੀ ਕੁਸਤਤ ਕਰਮਨ ਕਰੂਰੇ।
ਤੇ ਇਸ ਤਰ੍ਹਾਂ ਜੋ ਤੁਰਕਾਂ ਨੇ ਆਪਣੇ ਰਾਜ ਦੇ ਹੰਕਾਰ ਦੇ ਵਿੱਚ, ਸੱਤਾ ਦੇ ਹੰਕਾਰ ਦੇ ਵਿੱਚ ਗਰੀਬਾਂ ਦੇ ਉੱਤੇ ਕ੍ਰੋਧਿਤ ਹੁੰਦੇ ਨੇ, ਐਵੇਂ ਕੁਮੱਤ ਭੈੜੀ ਮੱਤ ਦੇ ਉੱਤੇ ਚੱਲਦੇ ਹਨ।
ਤਿਨ ਕੋ ਤੇਜ ਨਾਸਵੇ ਹੇਤ, ਧਰਿਓ ਦੇਹ ਗੁਰ ਤਾਪ ਦਲੇਤ।
ਇਸ ਤਰ੍ਹਾਂ ਉਹਨਾਂ ਦਾ ਤੇਜ ਨਾਸ਼ ਕਰਨ ਵਾਸਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦੇਹ ਧਾਰਨ ਕੀਤੀ ਹੈ।
ਬ੍ਰਿੰਦ ਮੁਰੀਦ ਬੀਚ ਤਬ ਬੈਸਾ, ਭਇਓ ਸੰਕਲਪ ਹਿਰਦੇ ਅਬ ਐਸਾ।
ਜਦੋਂ ਉਹ ਆਪਣੇ ਮੁਰੀਦਾਂ ਦੇ ਵਿੱਚ ਬੈਠਾ ਹੋਇਆ ਸੀ ਭੀਖਨ ਸ਼ਾਹ, ਤੇ ਆਪਣੇ ਹਿਰਦੇ ਦੇ ਵਿੱਚ ਇਸ ਤਰ੍ਹਾਂ ਉਸਨੇ ਸੰਕਲਪ ਲਿਆ ਹੈ।
ਤਤ ਛਿਨ ਉਠਿਓ ਅਪਰ ਸਭ ਤਿਆਗੇ, ਪੂਰਬ ਦਿਸ਼ ਮੁਖ ਕਰ ਅਨੁਰਾਗੇ।
ਉਹ ਉਸੇ ਵੇਲੇ ਉੱਠਦਾ ਹੈ, ਸਾਰਿਆਂ ਤੋਂ ਅਲੱਗ ਹੋ ਕਰਕੇ ਪੂਰਬ ਦਿਸ਼ਾ ਵੱਲ ਨੂੰ ਮੁਖ ਕਰ ਲੈਂਦਾ ਹੈ।
ਮੂੰਦ ਬਿਲੋਚਨ ਧਰ ਉਰ ਧਿਆਨਾ, ਸਾਦਰ ਹਾਥ ਬੰਦ ਥਿਤ ਥਾਨਾ।
ਇਸ ਤਰ੍ਹਾਂ ਅੱਖਾਂ ਬੰਦ ਕੀਤੀਆਂ, ਅੰਤਰ ਧਿਆਨ ਹੋ ਕਰਕੇ ਹੱਥ ਜੋੜ ਲੈਂਦਾ ਹੈ।
ਮਨ ਮਹਿ ਕੀਨ ਬੰਦਗੀ ਘਨੀ, ਪਰਮ ਪ੍ਰੇਮ ਆਦਰਤਾ ਸਨੀ।
ਇਸ ਤਰ੍ਹਾਂ ਮਨ ਦੇ ਵਿੱਚ ਬੰਦਗੀ ਬੜੀ ਕਰਦਾ ਹੈ, ਬੜੇ ਪ੍ਰੇਮ ਦੇ ਨਾਲ ਆਰਾਧਨਾ ਕਰਦਾ ਹੈ।
ਨਮਰ ਹੋਏ ਧਰ ਸਿਰ ਧਰ ਦੀਨਾ, ਕੁਨਸਾ ਕੀਨਸ ਤੀਨ ਪ੍ਰਬੀਨਾ।
ਇਸ ਤਰ੍ਹਾਂ ਉਸਨੇ ਨਿਮਰਤਾ ਸਹਿਤ ਧਰਤੀ ਦੇ ਉੱਤੇ ਤਿੰਨ ਵਾਰੀ ਮੱਥਾ ਟੇਕਿਆ, ਪੂਰਬ ਵੱਲ ਨੂੰ ਮੁਖ ਕਰਕੇ ਜਦੋਂ ਮੱਥਾ ਟੇਕਦਾ ਹੈ।
ਉਤਫੁੱਲ ਲੋਚਨ ਹੋਏ ਕਰ ਬੈਸਾ, ਜਨਮ ਰੰਕ ਪਾਰਸ ਲੇ ਜੈਸਾ।
ਇਸ ਤਰ੍ਹਾਂ ਉਸ ਤੋਂ ਬਾਅਦ ਵਿੱਚ ਅੱਖਾਂ ਖੋਲ੍ਹੀਆਂ ਹਨ ਤੇ ਉਸ ਨੂੰ ਇਵੇਂ ਲੱਗਦਾ ਹੈ ਕਿ Guru Gobind Singh Ji ਮਹਾਰਾਜ ਜੀ ਦੇ ਆਗਮਨ ਦੇ ਨਾਲ, ਉਹਨਾਂ ਦੀ ਬੰਦਗੀ ਦੇ ਨਾਲ, ਹਿਰਦੇ ਵਿੱਚ ਉਹਨਾਂ ਦਾ ਧਿਆਨ ਧਰਨ ਦੇ ਨਾਲ ਇਵੇਂ ਮਹਿਸੂਸ ਹੁੰਦਾ ਹੈ ਜਿਵੇਂ ਕਿਸੇ ਗਰੀਬ ਨੂੰ ਪਾਰਸ ਮਿਲ ਜਾਵੇ।
ਦੇਖ ਮੁਰੀਦ ਅਖਿਲ ਬਿਸਮਾਨੇ, ਕਹਾ ਕੀਨ ਇਹ ਪੀਰ ਸਿਆਨੇ।
ਇਹ ਦੇਖ ਕਰਕੇ ਜਿਹੜੇ ਮੁਰੀਦ ਸੀ, ਉਹਨਾਂ ਦੇ ਚੇਲੇ ਸਨ, ਬਹੁਤ ਜ਼ਿਆਦਾ ਹੈਰਾਨ ਹੁੰਦੇ ਨੇ ਕਿ ਸਾਡੇ ਪੀਰ ਨੇ ਇਹ ਕੀ ਕੀਤਾ, ਕਿਉਂਕਿ ਜੋ ਪੀਰ ਭੀਖਨ ਸ਼ਾਹ ਹੈ ਉਹ ਮੁਸਲਮਾਨ ਫਕੀਰ ਹੈ ਤੇ ਮੁਸਲਮਾਨ ਜਦੋਂ ਵੀ ਰੋਜ਼ਾਨਾ ਨਮਾਜ਼ ਪੜ੍ਹਦੇ, ਇਬਾਦਤ ਕਰਦੇ ਨੇ ਤੇ ਉਹ ਪੱਛਮ ਵਾਲੇ ਪਾਸੇ ਨੂੰ ਸੀਸ ਨਿਵਾਉਂਦੇ ਨੇ। ਇਹਨਾਂ ਦੇਖਿਆ ਕਿ ਪੂਰਬ ਵਾਲੇ ਪਾਸੇ ਨੂੰ ਤਿੰਨ ਵਾਰ ਨਮਸਕਾਰ ਕੀਤੀ ਹੈ, ਇਹ ਸਾਡੇ ਪੀਰ ਨੇ ਅੱਜ ਕੀ ਕੀਤਾ ਹੈ?
ਇਤ ਦਿਸ਼ ਕਿਸ ਕੋ ਸੀਸ ਨਿਵਾਇਓ, ਜਥਾ ਪ੍ਰਾਤ ਹਿੰਦਨ ਕੋ ਭਾਇਓ।
ਇਸ ਤਰ੍ਹਾਂ ਇਧਰ ਵਾਲੀ ਦਿਸ਼ਾ ਵਿੱਚ ਇਹਨਾਂ ਨੇ ਕਿੱਧਰ ਨੂੰ ਸੀਸ ਨਿਵਾਇਆ ਹੈ?
ਇਧਰ ਨੂੰ ਤਾਂ ਹਿੰਦੂ ਲੋਕ ਸੀਸ ਨਿਵਾਉਂਦੇ ਹਨ।
ਪਸ਼ਚਮ ਦਿਸ਼ ਕੋ ਪ੍ਰਿਸ਼ਟੀ ਫੇਰ, ਭਏ ਨਮਰ ਔਚਕ ਕਿਆ ਹੇਰ।
ਤੇ ਇਸ ਤਰ੍ਹਾਂ ਮੁਰੀਦ ਬੜੇ ਹੈਰਾਨ ਨੇ ਕਿ ਪੱਛਮ ਵਾਲੇ ਪਾਸੇ ਇਹਨਾਂ ਨੇ ਪਿੱਠ ਕਰਕੇ ਅੱਜ ਪੂਰਬ ਵਾਲੇ ਪਾਸੇ ਨਮਸਕਾਰ ਕਿਉਂ ਕੀਤੀ ਹੈ?
ਹਾਥ ਜੋਰ ਪੂਛਿਓ ਪੁਨ ਭੀਖ, ਪ੍ਰਥਮ ਨ ਤੁਮਰੀ ਇਹ ਬਿਧ ਦੀਖ।
ਹੱਥ ਜੋੜ ਕੇ ਉਹਨਾਂ ਮੁਰੀਦਾਂ ਨੇ ਪੁੱਛਿਆ ਭੀਖਨ ਸ਼ਾਹ ਜੀ ਨੂੰ, ਹੇ ਪੀਰ ਜੀ, ਪਹਿਲਾਂ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਵਰਤਾਅ ਕਰਦੇ ਕਦੇ ਨਹੀਂ ਦੇਖਿਆ ਹੈ।
ਉਠਹਿ ਪ੍ਰਾਤ ਹਿੰਦੂ ਕਰ ਜੋਰ, ਬੰਦਨ ਕਰਹਿ ਸਕਲ ਇਤ ਔਰ।
ਇਸ ਤਰ੍ਹਾਂ ਤੇ ਅਸੀਂ ਦੇਖਿਆ ਹੈ ਇਸ ਦੇਸ਼ ਦੇ ਅੰਦਰ ਹਿੰਦੂ ਜਿਹੜੇ ਨੇ ਉਹ ਸਵੇਰੇ ਉੱਠ ਕਰਕੇ ਪੂਰਬ ਵੱਲ ਨੂੰ ਮੁਖ ਕਰਕੇ ਬੰਦਨਾ ਕਰਦੇ ਹਨ।
ਹਮ ਪਸ਼ਚਮ ਦਿਸ਼ ਸੀਸ ਨਿਵਾਏ, ਆਪਨ ਦੀਨ ਕੋ ਰਾਖੈ ਪਾਏ।
ਤੇ ਅਸੀਂ ਮੁਸਲਮਾਨ ਤਾਂ ਪੱਛਮ ਵੱਲ ਨੂੰ ਸੀਸ ਨਿਵਾਉਂਦੇ ਹਾਂ, ਅਸੀਂ ਤਾਂ ਆਪਣੇ ਧਰਮ ਦੇ ਅਨੁਸਾਰ ਚੱਲਦੇ ਹਾਂ।
ਆਪ ਹਮੇਸ਼ ਕਰਤ ਹੋ ਐਸੇ, ਅਬ ਕਿਸ ਕੋ ਪਿਖ ਕੀਨਸ ਕੈਸੇ।
ਤੁਸੀਂ ਵੀ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਹੋ, ਤੇ ਹੁਣ ਤੁਸੀਂ ਕਿਸ ਨੂੰ ਦੇਖ ਕਰਕੇ ਇਹ ਜੋ ਪੂਰਬ ਵੱਲ ਨਮਸਕਾਰ ਕੀਤੀ ਹੈ, ਕਿਸ ਨੂੰ ਕੀਤੀ ਹੈ?
ਸ਼ਾਹ ਭੀਖ ਸੁਨ ਕੈ ਤਬ ਕਹਿਓ, ਕਾਰਨ ਸੁਨੋ ਜਥਾ ਮੈਂ ਲਹਿਓ।
ਇਹ ਸੁਣ ਕਰਕੇ ਭੀਖਨ ਸ਼ਾਹ ਆਖਦੇ ਨੇ ਕਿ ਸੁਣੋ ਕਾਰਨ ਜਿਸ ਕਰਕੇ ਮੈਂ ਨਮਸਕਾਰ ਪੂਰਬ ਵੱਲ ਕੀਤੀ ਹੈ।
ਦੀਨ ਦੁਨੀ ਕੋ ਖਾਵਦ ਆਵਾ, ਮਾਨੁਖ ਦੇਹ ਧਾਰ ਬਿਦਤਾਵਾ।
ਦੀਨ ਦੁਨੀਆ ਦਾ ਮਾਲਕ ਇਸ ਧਰਤੀ ਤੇ ਆਇਆ ਹੈ ਤੇ ਇਸ ਤਰ੍ਹਾਂ ਉਸ ਨੂੰ ਦੇਖ ਕਰਕੇ ਜਿਸ ਨੇ ਦੇਹ ਧਾਰਨ ਕੀਤੀ ਹੈ, ਉਸ ਨੂੰ ਦੇਖ ਕਰਕੇ ਮੈਂ ਸਿਜਦਾ ਕੀਤਾ ਹੈ।
ਗਰਬਨ ਕੇ ਗਰਬਨ ਕੋ ਗੰਜਨ, ਮਿਰਜਾਦਾ ਭੰਜਨ ਕੋ ਭੰਜਨ।
ਉਹ ਅਵਤਰਿਤ ਹੋਇਆ ਹੈ ਦੀਨ ਦੁਨੀ ਦਾ ਮਾਲਕ, ਜਿਹੜਾ ਅਹੰਕਾਰੀਆਂ ਦੇ ਅਹੰਕਾਰ ਨੂੰ ਤੋੜੇਗਾ, ਮਰਿਆਦਾ ਭੰਨਣ ਵਾਲਿਆਂ ਨੂੰ ਭੰਨੇਗਾ।
ਤੇਜ ਤ੍ਰਿਲੋਕਨ ਮੈਂ ਵਿਸਤਾਰੇ, ਤੁਰਕਨ ਔਂਧੇ ਕਰਹਿ ਨਗਾਰੇ।
ਇਸ ਤਰ੍ਹਾਂ ਜਿਹੜਾ ਤ੍ਰਿਲੋਕੀ ਦੇ ਵਿੱਚ ਜਿਸ ਦਾ ਤੇਜ ਫੈਲੇਗਾ ਤੇ ਜੋ ਤੁਰਕਾਂ ਨੂੰ ਸੱਤਾ ਦਾ ਅਹੰਕਾਰ ਹੈ, ਜੋ ਇਹ ਜ਼ੁਲਮ ਕਰਦੇ ਨੇ, ਇਹਨਾਂ ਤੁਰਕਾਂ ਦੇ ਨਗਾਰੇ ਮੂਧੇ ਕਰ ਦਵੇਗਾ।
ਸਿੱਖ ਸੰਗਤ ਕੋ ਤਰਾਸ ਮਿਟਾਵੇ, ਸਤਨਾਮ ਕੋ ਜਾਪ ਜਪਾਵੇ।
ਮੈਂ ਉਸ ਨੂੰ ਨਮਸਕਾਰ ਕੀਤੀ ਹੈ ਜਿਹੜਾ ਸਿੱਖ ਸੰਗਤ ਨੂੰ ਸਤਨਾਮ ਦਾ ਜਾਪ ਕਰਵਾਉਣ ਵਾਸਤੇ ਆਇਆ ਹੈ, ਜਿਹੜਾ ਸਿੱਖ ਸੰਗਤਾਂ ਦਾ ਸਭ ਪ੍ਰਕਾਰ ਦਾ ਡਰ ਦੂਰ ਕਰਨ ਵਾਸਤੇ ਆਇਆ ਹੈ।
ਆਪਣੋ ਪੰਥ ਜਗਤ ਬਿਦਤਾਵਹਿ, ਇਕ ਮਤ ਕਰਤ ਤੀਨ ਦਿਖਰਾਵੈ।
ਉਹ ਆਪਣਾ ਪੰਥ ਪ੍ਰਗਟ ਕਰੇਗਾ ਜਗਤ ਦੇ ਵਿੱਚ, ਜਗਤ ਨੂੰ ਖਾਲਸਾ ਪੰਥ ਦਿਖਾਵੇਗਾ। ਉਹ ਔਰੰਗਜ਼ੇਬ ਦੀ ਉਸ ਮਨਸਾ ਦੇ ਉੱਤੇ ਪਾਣੀ ਫੇਰੇਗਾ। ਜਿਹੜਾ ਔਰੰਗਜ਼ੇਬ ਇੱਕ ਮਤ ਕਰਨਾ ਚਾਹੁੰਦਾ ਹੈ, ਉਹ ਤਿੰਨ ਮਤ ਕਰ ਦੇਵੇਗਾ। ਭਾਵ ਕਿ ਹਿੰਦੂ ਮੁਸਲਮਾਨ ਇੱਥੇ ਵਿਦਿਤ ਨੇ ਤੇ ਉਹ ਤੀਸਰਾ ਮਤ ਜਿਹੜਾ ਹੈ ਖਾਲਸਾ ਪੰਥ ਚਲਾਵੇਗਾ। ਗੁਰੂ ਸਵਾਰਿਓ, ਇੱਥੇ ਮੈਂ ਇੱਕ ਛੋਟੀ ਜਿਹੀ ਟਿੱਪਣੀ ਕਰਨੀ ਚਾਹੁੰਦਾ। ਚਾਹੇ ਕਿ ਖਾਲਸਾ ਪੰਥ ਇਹ Guru Gobind Singh Ji ਮਹਾਰਾਜ ਜੀ ਤੋਂ ਚੱਲਿਆ, ਪਰ ਇਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਕਿ ਮਾਰਿਆ ਸਿੱਕਾ ਜਗਤਰ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਜੋ ਵੱਖਰਾ ਪੰਥ ਸੀ, ਉਹ ਤਾਂ ਗੁਰੂ ਨਾਨਕ ਸਾਹਿਬ ਨੇ ਹੀ ਚਲਾ ਦਿੱਤਾ ਸੀ। ਗੁਰੂ ਨਾਨਕ ਸਾਹਿਬ ਜੀ ਦਾ ਪੰਥ ਜਿਹੜਾ ਸੀ, ਇਹ ਹਿੰਦੂ ਤੇ ਮੁਸਲਮਾਨ ਵਾਲਾ ਨਹੀਂ ਸੀ। ਕਵੀ ਜੀ ਨੇ ਇੱਥੇ ਲਿਖਿਆ ਕਿ ਤੀਸਰਾ ਜਿਹੜਾ ਪੰਥ ਉਹ ਚਲਾਵੇਗਾ। ਇਸ ਦਾ ਅਰਥ ਇਹ ਹੋਇਆ ਕਿ ਕਵੀ ਜੀ ਸਮਝ ਰਹੇ ਨੇ ਕਿ Guru Gobind Singh Ji ਦੇ ਸਮੇਂ ਤੱਕ ਕੇਵਲ ਦੋ ਹੀ ਸਨ, ਹਿੰਦੂ ਤੇ ਮੁਸਲਮਾਨ। ਨਹੀਂ, ਐਸਾ ਨਹੀਂ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸ਼ਬਦ ਪੜ੍ਹੋ, ਉਹ ਆਖਦੇ ਨੇ ਕਿ ਵਰਤ ਨਾ ਰਹੋ ਨਾ ਮਹਿ ਰਮਦਾਨਾ, ਤੇ ਸੇਵੀ ਜੋ ਜਿਸ ਜੋ ਰੱਖੈ ਨਿਦਾਨਾ। ਕਹਿੰਦੇ ਨਾ ਤਾਂ ਅਸੀਂ ਵਰਤ ਰੱਖਦੇ ਹਿੰਦੂਆਂ ਵਾਲੇ, ਨਾ ਅਸੀਂ ਰਮਜ਼ਾਨ ਦੇ ਰੋਜ਼ੇ ਰੱਖਦੇ। ਵਰਤ ਨਾ ਰਹੋ ਨਾ ਮਹਿ ਰਮਦਾਨਾ, ਤੇ ਸੇਵੀ ਜੋ ਰੱਖੈ ਨਿਦਾਨਾ। ਜਿਹੜਾ ਅੰਤ ਨੂੰ ਰੱਖਿਅਕ ਬਣਦਾ, ਉਸ ਨੂੰ ਸੇਵਦੇ ਹਾਂ, ਪਰਮਾਤਮਾ ਨੂੰ ਸੇਵਦੇ ਹਾਂ। ਤੇ ਇਸ ਸ਼ਬਦ ਦੇ ਅੰਦਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਬਿਆਨ ਕੀਤਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਅਸੀਂ ਨਾ ਹਿੰਦੂ ਹਾਂ, ਨਾ ਅਸੀਂ ਮੁਸਲਮਾਨ ਹਾਂ। ਤੇ ਨਾ ਇੰਨਾ ਗੁਰੂ ਅਰਜਨ ਸਾਹਿਬ ਜੀ ਨੇ ਆਖਿਆ ਕਿ ਇਹ ਅਸੀਂ ਵੱਖਰੇ ਹਾਂ। ਉਹਨਾਂ ਨੇ ਆਖਿਆ, ਐਸਾ ਕਬੀਰ ਨੇ ਆਖਿਆ, ਕਬੀਰ ਸਾਹਿਬ ਤੋਂ ਅਸੀਂ ਵੱਖਰੇ ਹਾਂ। ਕਬੀਰ ਸਾਹਿਬ ਜੀ ਦਾ ਨਾਮ ਲੈ ਕਰਕੇ ਗੁਰੂ ਅਰਜਨ ਦੇਵ ਜੀ ਆਖਦੇ ਨੇ ਕਿ ਕਹੋ ਕਬੀਰ ਇਹ ਕੀਆ ਬਖਾਨਾ, ਗੁਰ ਪੀਰ ਮਿਲ ਖੁਦ ਖਸਮ ਪਹਿਚਾਨਾ। ਇਹ ਵਖਿਆਨ ਜਿਹੜਾ ਸ਼ਬਦ ਵਿੱਚ ਅਸੀਂ ਕੀਤਾ, ਇਹ ਕਬੀਰ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ, ਉਸ ਦਾ ਵਖਿਆਨ ਹੈ। ਕਬੀਰ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਸੀ ਨਾ ਕਿ ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਇਸ ਦਾ ਅਰਥ ਕਿ ਕਬੀਰ ਸਾਹਿਬ ਜੀ ਵੀ ਨਾ ਮੁਸਲਮਾਨ ਸੀ, ਨਾ ਹਿੰਦੂ ਸੀ, ਉਹ ਵੀ ਜੋ ਨਿਰਮਲ ਪੰਥ ਗੁਰੂ ਨਾਨਕ ਵਾਲਾ ਸੀ, ਉਸੇ ਨੂੰ ਹੀ ਮੰਨਦੇ ਸਨ। ਇਵੇਂ ਕਹਿ ਲਈਏ ਕਿ ਗੁਰੂ ਨਾਨਕ ਦੇ ਪੰਥ ਵਿੱਚ, ਗੁਰੂ ਨਾਨਕ ਦੇ ਧਰਮ ਦੇ ਵਿੱਚ, ਮਤ ਦੇ ਵਿੱਚ, ਕਬੀਰ ਸਾਹਿਬ ਜੀ ਦੇ ਮਤ ਦੇ ਵਿੱਚ, Guru Tegh Bahadur ਸਾਹਿਬ ਜੀ ਤੱਕ ਉਸ ਪੰਥ ਦੇ ਵਿੱਚ, ਮਤ ਦੇ ਵਿੱਚ ਕੋਈ ਫਰਕ ਨਹੀਂ ਸੀ। ਇਸ ਕਰਕੇ ਨਿਰਮਲ ਪੰਥ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਹੀ ਚਲਾ ਦਿੱਤਾ ਸੀ। ਇੱਥੇ ਕਵੀ ਜੀ ਜੋ ਕਹਿੰਦੇ ਨੇ, ਅਸਲ ਵਿੱਚ ਉਹ ਸਿੱਖੀ ਬਾਰੇ ਨਹੀਂ ਹੈ, ਉਹ ਖਾਲਸੇ ਬਾਰੇ ਹੈ। ਜਦੋਂ ਪੌਹਲ ਖੰਡੇ ਦੀ ਪਿਲਾਈ Guru Gobind Singh Ji ਮਹਾਰਾਜ ਜੀ ਨੇ, ਤੇ ਖੰਡੇ ਦੀ ਪੌਹਲ ਤੋਂ ਮੈਂ ਲੱਗਦੇ ਹੱਥ ਬੇਨਤੀ ਕਰ ਦੇਵਾਂ ਕਿ ਜੂਨ ਦੇ ਪਹਿਲੇ ਜਾਂ ਦੂਸਰੇ ਹਫ਼ਤੇ ਇਸ ਗੁਰੂ ਦਰਬਾਰ ਦੇ ਅੰਦਰ ਜੋ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਉਲੀਕਿਆ ਹੈ, ਤੇ ਮੇਰੀ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੰਮ੍ਰਿਤ ਛਕ ਕੇ ਖਾਲਸੇ ਵਿੱਚ ਸ਼ਾਮਲ ਹੋਈਏ। ਪਰ ਨਾਲ ਨਾਲ ਮੈਂ ਇਹ ਬੇਨਤੀ ਵੀ ਜ਼ਰੂਰ ਕਰਾਂ, ਪ੍ਰਚਾਰਕ ਹੋਣ ਦੇ ਨਾਤੇ ਸੁਚੇਤ ਕਰਨਾ ਵੀ ਫਰਜ਼ ਹੈ ਕਿ ਇਕੱਲਾ ਅਸੀਂ ਗਿਣਤੀਆਂ ਨਹੀਂ ਵਧਾਉਣੀਆਂ ਕਿ ਅੰਮ੍ਰਿਤ ਛਕਿਆਂ ਵਾਲੇ ਦੀ ਗਿਣਤੀ ਵੱਧ ਜਾਵੇ, ਇਸ ਕਰਕੇ ਅੰਮ੍ਰਿਤ ਛਕਣਾ ਹੈ।
ਕਿਉਂਕਿ ਅੰਮ੍ਰਿਤ ਛਕਣ ਵਾਸਤੇ ਯੋਗਤਾ ਹੈ। ਜਦੋਂ Guru Gobind Singh Ji ਮਹਾਰਾਜ ਜੀ ਨੇ ਵੀ ਛਕਾਇਆ ਤੇ ਯੋਗਤਾ ਵੇਖ ਕਰਕੇ ਹੀ ਛਕਾਇਆ ਸੀ, ਤੇ ਉਹ ਯੋਗਤਾ ਅੱਜ ਵੀ ਪੰਜ ਪਿਆਰੇ ਜਿਹੜੇ ਪੁੱਛਦੇ ਨੇ। ਪੰਜ ਪਿਆਰੇ ਜਦੋਂ ਅਸੀਂ ਅੰਮ੍ਰਿਤ ਛਕਣ ਵਾਸਤੇ ਮੱਥਾ ਟੇਕ ਕੇ ਉਹਨਾਂ ਦੇ ਸਨਮੁਖ ਖਲੋ ਕਰਕੇ ਅੰਮ੍ਰਿਤ ਦੀ ਦਾਤ ਮੰਗਦੇ ਹਾਂ, ਤੇ ਸਾਨੂੰ ਸਭ ਤੋਂ ਪਹਿਲਾ ਸਵਾਲ ਇਹੀ ਕਰਦੇ ਨੇ ਕਿ ਧਰਮ ਦੀ ਖਾਤਰ ਸਿਰ ਦੇਵੋਗੇ? ਤੇ ਜੇਕਰ ਨਾ ਦੇ ਵਿੱਚ ਜਵਾਬ ਦਈਏ ਤੇ ਵਾਪਸ ਮੋੜ ਦਿੰਦੇ, ਫਿਰ ਅੰਮ੍ਰਿਤ ਨਹੀਂ ਛਕਾਉਂਦੇ। ਜੇਕਰ ਅਸੀਂ ਹਾਂ ਦੇ ਵਿੱਚ ਜਵਾਬ ਦਈਏ, ਫਿਰ ਅੰਮ੍ਰਿਤ ਛਕਾਇਆ ਜਾਂਦਾ। ਤੇ ਸਿਰ ਦੇਣ ਦਾ ਮਤਲਬ ਇਕੱਲਾ ਇਹ ਨਹੀਂ ਹੁੰਦਾ ਕਿ ਠੀਕ ਹੈ, ਅਸੀਂ ਕਿਹੜੇ ਪਿੱਠ ਕੀਤੀ ਹੈ, ਜੇ ਜੰਗ ਲੱਗ ਜਾਵੇਗੀ ਤੇ ਅਸੀਂ ਸਿਰ ਦੇ ਸਕਦੇ, ਜਾਨਾਂ ਵਾਰ ਸਕਦੇ। ਇਹ ਇਕੱਲਾ ਅਰਥ ਨਹੀਂ ਹੁੰਦਾ। ਸਿਰ ਦੇਣ ਦਾ ਅਰਥ ਹੁੰਦਾ ਕਿ ਸਿਰ ਦੇਣ ਤੋਂ ਪਿੱਛੇ ਨਾ ਹਟਣਾ। ਸਿਰ ਦੇਣ ਦੇ ਦੋ ਮਤਲਬ ਨੇ। ਇੱਕ ਮਤਲਬ ਤੇ ਇਹ ਹੈ ਕਿ ਅਸੀਂ ਆਪਣੀ ਮੱਤ ਗੁਰੂ ਦੇ ਹਵਾਲੇ ਕਰਨੀ, ਤੇ ਦੂਸਰਾ ਆਪਣਾ ਸੀਸ ਵਾਰਨ ਤੋਂ ਵੀ ਪਿੱਛੇ ਨਾ ਹਟਣਾ, ਗੁਰੂ ਦੇ ਮਾਰਗ ਤੇ ਚੱਲਦੇ ਹਾਂ, ਸੱਚ ਦੇ ਨਾਲ ਖੜਨਾ, ਸੱਚ ਦੇ ਮਾਰਗ ਤੇ ਚੱਲਣਾ। ਤੇ ਗੁਰੂ ਸਵਾਰਿਓ, ਸੱਚ ਦੇ ਮਾਰਗ ਦੇ ਉੱਤੇ ਚੱਲਣਾ ਤੇ ਦੂਰ ਦੀ ਗੱਲ, ਸਿਰ ਦੇਣਾ ਤੇ ਦੂਰ ਦੀ ਗੱਲ, ਅਸੀਂ ਤੇ ਸੱਚੇ ਦਾ ਸਾਥ ਵੀ ਨਹੀਂ ਦਿੰਦੇ। ਕਈ ਵਾਰੀ ਅਸੀਂ ਕਈ ਕਾਰਨਾਂ ਕਰਕੇ ਡਰਦੇ। ਕਈ ਵਾਰ ਜਿਹੜਾ ਹੈ ਝੂਠਾ ਬੰਦਾ ਜਿਹੜਾ ਉਹ ਸੱਤਾ ਦੇ ਨਾਲ ਹੁੰਦਾ, ਉਹਦੇ ਪਾਸ ਪਾਵਰ ਹੁੰਦੀ ਤੇ ਅਸੀਂ ਉਹਦੀ ਨਾਰਾਜ਼ਗੀ ਮੁੱਲ ਨਹੀਂ ਲੈਣਾ ਚਾਹੁੰਦੇ, ਕਿਰਪਾਨ ਉੱਪਰੋਂ ਦੀ ਪਾਈ ਹੁੰਦੀ ਹੈ ਤੇ ਉਹ ਜੇ ਕੋਈ ਧੱਕਾ ਕਰ ਰਿਹਾ ਹੋਵੇ ਤੇ ਅਸੀਂ ਵਿਰੋਧ ਕਰਨ ਦੀ ਹਿੰਮਤ ਨਹੀਂ ਕਰਦੇ। ਉਸ ਤਰ੍ਹਾਂ ਅਸੀਂ ਅੰਮ੍ਰਿਤ ਛਕਣ ਲੱਗਿਆਂ ਪੰਜਾਂ ਪਿਆਰਿਆਂ ਨੂੰ ਆਖਿਆ ਹੁੰਦਾ ਆਪਾਂ ਸਿਰ ਦੇਵਾਂਗੇ। ਕਈ ਵਾਰੀ ਮੇਰੇ ਵਰਗੇ ਨੌਕਰੀ ਨਾ ਚਲੀ ਜਾਵੇ ਤੇ ਆਪਣੇ ਕਿਸੇ ਸਾਥੀ ਦੀ ਸਪੋਰਟ ਕਰਨੀ ਪਵੇ ਤੇ ਪਿੱਛੇ ਹਟ ਜਾਈਏ, ਤੇ ਫੇਰ ਕਿਰਪਾਨ ਪਾਉਣ ਦਾ ਕੀ ਫਾਇਦਾ? ਨੌਕਰੀ ਤੋਂ ਡਰਦੇ ਹੀ ਜੇ ਸੱਚ ਦਾ ਸਾਥ ਨਾ ਦਿੱਤਾ ਤੇ ਸਿਰ ਅਸੀਂ ਸਵਾਹ ਦੇਣਾ। ਇਸ ਤਰ੍ਹਾਂ ਸਿਰ ਦੇਣ ਦਾ ਵਾਅਦਾ ਕੀਤਾ ਗੁਰੂ ਸਵਾਰਿਓ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਤੇ ਸਿਰ ਦੇਣ ਵਾਸਤੇ ਅਸੀਂ ਵਾਅਦਾ ਕਰਕੇ ਤੇ ਸੱਚ ਦੇ ਨਾਲ ਨਾ ਖੜੀਏ ਤੇ ਅਸੀਂ ਆਪਣੇ ਵਾਅਦੇ ਤੋਂ ਮੁੱਕਰਦੇ ਹਾਂ। ਸੋ ਇਸ ਕਰਕੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪੁਰਜੋਰ ਬੇਨਤੀ ਹੈ ਕਿ ਸੱਚ ਦੇ ਨਾਲ ਹਮੇਸ਼ਾ ਖੜਨਾ, ਚਾਹੇ ਉਹ ਸੱਚ ਆਪਣਿਆਂ ਵਾਲੇ ਪਾਸੇ ਹੋਵੇ ਤੇ ਚਾਹੇ ਆਪਣਿਆਂ ਵਾਲੇ ਪਾਸੇ ਨਾ ਹੋਵੇ, ਸੱਚ ਦੇ ਨਾਲ ਖੜਨਾ। ਤੇ ਦੂਸਰਾ, ਇਸ ਯੋਗਤਾ ਨੂੰ ਧਾਰਨ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਜਦੋਂ ਅੰਮ੍ਰਿਤ ਸੰਚਾਰ ਹੋਵੇਗਾ, ਅੰਮ੍ਰਿਤ ਵੀ ਛਕੀਏ, ਖਾਲਸੇ ਵਿੱਚ ਵੀ ਸ਼ਾਮਲ ਹੋਈਏ। ਇਸ ਤਰ੍ਹਾਂ ਦੀ ਯੋਗਤਾ ਵਾਲਿਆਂ ਦਾ ਅੰਮ੍ਰਿਤ ਛਕਣਾ ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਕੋਈ ਸਮਾਂ ਹੁੰਦਾ ਸੀ ਅੰਮ੍ਰਿਤ ਛਕਿਆਂ ਵਾਲਿਆਂ ਦੀ ਇੱਕ ਸ਼ਾਖ ਹੁੰਦੀ ਸੀ। ਪੰਜਾਬ ਦੇ ਵਿੱਚ ਅਖਾਣ ਪ੍ਰਸਿੱਧ ਸੀ, ਆਏ ਨੀ ਨਿਹੰਗ ਬੂਹੇ ਖੋਲ ਦਿਓ ਨਿਸੰਗ। ਇੰਨਾ ਜ਼ਿਆਦਾ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਗੁਰੂ ਕਾ ਖਾਲਸਾ ਆ ਗਿਆ, ਹੁਣ ਇੱਥੇ ਕੋਈ ਖਤਰਾ ਨਹੀਂ, ਦਰਵਾਜ਼ੇ ਸਾਰੇ ਘਰਾਂ ਦੇ ਖੋਲ ਦਿਓ। ਸਭ ਦੇ ਇਸ ਤਰ੍ਹਾਂ ਮਨਾਂ ਦੇ ਵਿੱਚ ਅੰਮ੍ਰਿਤ ਛਕਿਆਂ ਵਾਲਿਆਂ ਦਾ ਕਿਰਦਾਰ ਜਿਹੜਾ ਉਹ ਫਿੱਟ ਸੀ। ਤੇ ਹੁਣ ਅਸੀਂ ਮਨਾਂ ਦੇ ਅੰਦਰ ਝਾਤੀ ਮਾਰ ਕੇ ਵੇਖੀਏ ਕਿ ਹੁਣ ਇਸ ਤਰ੍ਹਾਂ ਦਾ ਕਿਰਦਾਰ ਰਹਿ ਗਿਆ? ਕੀ ਹੁਣ ਅੰਮ੍ਰਿਤ ਛਕੇ ਵਾਲੇ ਨੂੰ ਦੇਖ ਕਰਕੇ ਲੋਕੀ ਇਸ ਤਰ੍ਹਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨ ਨੂੰ ਤਿਆਰ ਨੇ? ਤੇ ਜੇਕਰ ਜਵਾਬ ਸਾਨੂੰ ਨਾ ਵਿੱਚ ਮਿਲਦਾ ਹੈ ਨਾ, ਤੇ ਫਿਰ ਕਿਤੇ ਨਾ ਕਿਤੇ ਸਾਡੇ ਕੋਲ ਯੋਗਤਾ ਨਹੀਂ ਸੀ ਤੇ ਅਸੀਂ ਅੰਮ੍ਰਿਤ ਛਕ ਕੇ ਬੈਠੇ, ਕਿਰਪਾਨ ਪਾ ਕੇ ਬੈਠੇ ਗੁਰੂ ਸਵਾਰਿਓ। ਸੋ ਇਸ ਤਰ੍ਹਾਂ ਹੋ ਸਕਦਾ ਲੋਕਾਂ ਨੂੰ ਇਹ ਗੱਲ ਜਿਹੜੀ ਪਸੰਦ ਨਾ ਆਵੇ, ਕੁਝ ਕੱਟੜਤਾ ਰੱਖਣ ਵਾਲਿਆਂ ਨੂੰ ਇਹ ਗੱਲ ਨਾ ਪਸੰਦ ਆਵੇ ਕਿ ਭਾਈ ਜੀ ਤੁਸੀਂ ਇਹ ਚੰਗਾ ਅੰਮ੍ਰਿਤ ਦਾ ਪ੍ਰਚਾਰ ਕੀਤਾ, ਨਾਲੇ ਤੇ ਕਹਿ ਰਹੇ ਹੋ ਵੱਧ ਤੋਂ ਵੱਧ ਅੰਮ੍ਰਿਤ ਛਕੋ ਤੇ ਨਾਲੇ ਡਰਾਈ ਜਾ ਰਹੇ ਹੋ ਕਿ ਅੰਮ੍ਰਿਤ ਛਕਣ ਵਾਲੇ ਜਿਹੜੇ ਉਹਨਾਂ ਨੂੰ ਇਦਾਂ ਚੱਲਣਾ ਚਾਹੀਦਾ। ਗੁਰੂ ਸਵਾਰਿਓ, ਗਿਣਤੀ ਭਾਵੇਂ ਥੋੜੀ ਹੋਵੇ ਸ਼ੇਰਾਂ ਦੀ, ਜੰਗਲ ਦੇ ਵਿੱਚ ਜਿਸ ਤਰ੍ਹਾਂ ਰਾਜ ਸ਼ੇਰਾਂ ਦਾ ਹੁੰਦਾ ਹੈ ਨਾ, ਇਸ ਤਰ੍ਹਾਂ ਜੇ ਖਾਲਸੇ ਥੋੜੇ ਵੀ ਹੋਣ, ਉਹਨਾਂ ਦਾ ਕਿਰਦਾਰ ਜਿਹੜਾ ਉੱਚਾ ਹੋਵੇਗਾ ਨਾ, ਤੇ ਖਾਲਸੇ ਦੀ ਸ਼ਾਨ ਵਧੇਗੀ, ਘਟੇਗੀ ਨਹੀਂ। ਸੋ ਇਸ ਕਰਕੇ ਆਪਣਾ ਮਨ ਵੀ ਬਣਾਈਏ ਇਸ ਮਾਰਗ ਦੇ ਉੱਤੇ ਚੱਲਣ ਦਾ, ਤੇ ਕਰੜਾ ਮਾਰਗ ਹੈ, ਖੰਡੇ ਨਾਲੋਂ ਤਿੱਖਾ, ਵਾਲ ਨਾਲੋਂ ਨਿੱਕਾ ਮਾਰਗ ਹੈ। ਇਸ ਮਾਰਗ ਦੇ ਉੱਤੇ ਚੱਲੀਏ ਤੇ ਇਹ ਮਾਰਗ ਜਿਹੜਾ ਹੈ ਸਾਨੂੰ ਉਸ ਪਿਤਾ ਨੇ ਬਖਸ਼ਿਆ ਜਿਨੇ ਬੜੇ ਮਾਣ ਦੇ ਨਾਲ ਸਾਡੇ ਵੱਲ ਇਸ਼ਾਰਾ ਕਰਕੇ ਮਾਤਾ ਸਾਹਿਬ ਕੌਰ ਜੀ ਨੂੰ ਆਖਿਆ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਇਹਨਾਂ ਪੁੱਤਾਂ ਦੇ ਉੱਤੋਂ ਮੈਂ ਆਪਣੇ ਚਾਰ ਪੁੱਤਰ ਵਾਰੇ ਨੇ। ਮਨਾਂ ਵਿੱਚ ਜਰਾ ਕਿਤੇ ਧਿਆਨ ਮਾਰ ਕੇ ਦੇਖੀਏ ਕਿ ਸਾਡੇ ਤੋਂ ਪੁੱਤਰ ਵਾਰੇ, ਕੀ ਅਸੀਂ ਉਸ ਲਾਇਕ ਹੈ ਜਿਨ੍ਹਾਂ ਦੇ ਉੱਤੋਂ ਸਤਿਗੁਰਾਂ ਨੇ ਆਪਣੇ ਚਾਰ ਪੁੱਤਰ ਵਾਰੇ? ਜੇ ਨਾ ਦੇ ਵਿੱਚ ਜਵਾਬ ਮਿਲਦਾ ਹੈ ਨਾ, ਤੇ ਸਾਨੂੰ ਚੇਂਜ ਹੋਣ ਦੀ ਲੋੜ, ਬਦਲਣ ਦੀ ਲੋੜ ਹੈ। ਗੁਰੂ ਸਾਹਿਬਾਨ ਦੇ ਇੰਨੇ ਅਹਿਸਾਨ ਨੇ ਸਾਡੇ ਉੱਤੇ, ਸਾਡਾ ਵਾਲ ਵਾਲ ਵੀ ਉਹਨਾਂ ਦਾ ਕਰਜ਼ਾ ਜਿਹੜਾ ਹੈ ਉਤਾਰ ਨਹੀਂ ਸਕਦਾ। ਸਾਡੇ ਸਰੀਰ ਦਾ ਜੋ ਟੋਟੇ ਟੋਟੇ ਕਤਰਾ ਕਤਰਾ ਖੂਨ ਦਾ ਵਹਿ ਜਾਵੇ ਤਾਂ ਵੀ ਅਸੀਂ ਉਹ ਕਰਜ਼ਾ ਨਹੀਂ ਉਤਾਰ ਸਕਦੇ। ਸੋ ਗੁਰੂ ਸਾਹਿਬਾਂ ਦਾ ਜੋ ਖੰਡੇ ਦੀ ਪੌਲ ਹੈ, ਖੰਡੇ ਦਾ ਅੰਮ੍ਰਿਤ ਹੈ, ਉਸ ਨੂੰ ਧਾਰਨ ਕਰਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਈਏ। ਜੋ ਰਹਿੰਦੀ ਇਤਿਹਾਸ ਦੀ ਬਾਕੀ ਕਥਾ ਹੈ, ਜੋ ਭੀਖਣ ਸ਼ਾਹ ਜੀ ਫਕੀਰ ਪਹੁੰਚੇ ਨੇ, ਕਿਵੇਂ ਉਹ ਦਰਸ਼ਨ ਕਰਦੇ ਨੇ, ਆਉਣ ਵਾਲੇ ਦੀਵਾਨਾਂ ਵਿੱਚ ਸੰਗਤ ਦੀ ਸੇਵਾ ਵਿੱਚ ਰੱਖਿਆ ਜਾਵੇਗਾ। ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।